ਨਗਰ ਨਿਗਮ ਦੀ ਬਿਲਡਿੰਗ ਵਿਭਾਗ ਦੀ ਟੀਮ ਵੱਲੋਂ ਅਵੈਧ ਕਬਜ਼ਿਆਂ ਖਿਲਾਫ ਛੇੜੀ ਮੁਹਿੰਮ ਨਿਰੰਤਰ ਜਾਰੀ ਹੈ, ਜਿਸ ਦੇ ਚੱਲਦਿਆਂ ਦਿਨ ਚੜ੍ਹਦੇ ਪਹਿਲੇ ਹੀ ਤੜਕਸਾਰ ਅਵੈਧ ਨਿਰਮਾਣ ਤੇ ਐਕਸ਼ਨ ਕਰਦਿਆਂ 20 ਦੇ ਕਰੀਬ ਦੁਕਾਨਾਂ ਨੂੰ ਸੀਲ ਕੀਤਾ ਗਿਆ ਹੈ। ਏਟੀਪੀ ਸੁਖਦੇਵ ਸਿੰਘ ਦੀ ਦੇਖਰੇਖ ਹੇਠ ਇਹ ਕਾਰਵਾਈ ਆਰੰਭੀ ਗਈ ਹੈ। ਇਸ ਦੌਰਾਨ ਅਲੱਗ-ਅਲੱਗ ਇਲਾਕਿਆਂ ਦੇ ਵਿੱਚ 20 ਦੁਕਾਨਾਂ ਨੂੰ ਸੀਲ ਕੀਤਾ ਗਿਆ ਹੈ। ਏਟੀਪੀ ਸੁਖਦੇਵ ਸਿੰਘ ਨੇ ਦੱਸਿਆ ਕਿ ਨਗਰ ਨਿਗਮ ਕਮਿਸ਼ਨਰ ਆਦਿੱਤਿਆ ਉੱਪਲ, ਐਡੀਸ਼ਨਲ ਕਮਿਸ਼ਨਰ ਸ਼ਿਖਾ ਭਗਤ ਦੇ ਦਿਸ਼ਾ ਨਿਰਦੇਸ਼ ਤਹਿਤ ਜਲੰਧਰ ਕੈਂਟ ਹਲਕੇ ਦੇ ਇਲਾਕੇ ਵਿੱਚ ਖੁਰਲਾ ਕੇਂਦਰ ਅਤੇ ਸਾਈ ਮੰਦਰ ਦੇ ਕੋਲ ਬਣੀਆਂ ਚਾਰ ਦੁਕਾਨਾਂ, ਬੈਂਕ ਕਲੋਨੀ ਦੇ ਵਿੱਚ ਬਣੀਆਂ ਅੱਠ ਦੁਕਾਨਾਂ, ਬੈਂਕ ਇਨਕਲੇਵ ਦੇ ਵਿੱਚ ਬਣੀਆਂ ਤਿੰਨ ਦੁਕਾਨਾਂ, ਭਾਈ ਬੰਨੋ ਜੀ ਨਗਰ ਦੇ ਵਿੱਚ ਬਣੀ ਇੱਕ ਦੁਕਾਨ ਨੂੰ ਸੀਲ ਕੀਤਾ ਗਿਆ। ਉਧਰ ਉਹਨਾਂ ਕਿਹਾ ਕਿ ਜਿਹੜਾ ਨਿਯਮਾਂ ਦੀ ਉਲੰਘਣਾ ਕਰੇਗਾ, ਉਸ ਦੇ ਖਿਲਾਫ ਨਗਰ ਨਿਗਮ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ।
ਤਕਰੀਬਨ 20 ਦੇ ਕਰੀਬ ਅਣਅਧਿਕਾਰਤ ਉਸਾਰੀਆਂ ਸੀਲ ਕੀਤੀਆਂ ਗਈਆਂ ਨੇ। ਉਹਨਾਂ ਚੋਂ ਚਾਰ ਬੈਂਕ ਕਲੋਨੀ ਦੇ ਵਿੱਚ ਰੀਸੀਲਿੰਗ ਹੈ। ਉਹਨਾਂ ਵੱਲੋਂ ਐਫੀਡੇਵਿਟ ਦਿੱਤਾ ਗਿਆ ਸੀਗਾ ਵੀ ਆਪਾਂ ਇਹਨੂੰ ਐਜ਼ ਪਰ ਬਾਇਲਾ ਕਰ ਲਾਂਗੇ, ਪਰ ਇੱਕ ਸਾਲ ਦੇ ਕਰੀਬ ਬੀਤਣ ਤੋਂ ਬਾਅਦ ਵੀ ਉਹਨਾਂ ਵੱਲੋਂ ਕੋਈ ਨਹੀਂ ਕੀਤੀ ਗਈ। ਵਪਾਰਕ ਉਸਾਰੀਆਂ ਨੇ ਸਾਰੀਆਂ, ਦੋ ਗੋਲ ਮਾਰਕੀਟ ਹੋਈਆਂ, ਅੱਠ ਰੀਸੀਲਿੰਗ ਹੋਈਆਂ ਰਾਜਾ ਗਾਰਡਨ ਦੇ ਵਿੱਚ ਤੇ ਇੱਕ ਹੈਪੀ ਇੰਜੀਨੀਅਰਿੰਗ ਵਰਕ ਈਸ਼ਰਪੁਰੀ ਹੋਈ ਹੈ ਜੀ।
ਤੇ ਟੋਟਲ ਕਿੰਨੀ ਕੁ ਦੁਕਾਨਾਂ ਵਾ ਤੇ ਕਿਹਦੇ ਆਦੇਸ਼ਾਂ ਤੇ ਕੀਤੀਆਂ ਗਈਆਂ?
ਤਕਰੀਬਨ 20 ਦੇ ਕਰੀਬ ਆ। ਮਾਨਯੋਗ ਕਮਿਸ਼ਨਰ ਸਾਹਿਬ ਤੇ ਐਡੀਸ਼ਨਲ ਕਮਿਸ਼ਨਰ ਸਾਹਿਬ ਦੇ
ਸਰ, ਕੀ ਕਾਰਨ ਹੈ ਕਿ ਤੁਸੀਂ ਕੋਈ ਸੀਲਿੰਗ ਕਰਦੇ ਹੋ, ਉਸ ਤੋਂ ਬਾਅਦ ਉਸਾਰੀ ਫਿਰ ਦੁਬਾਰਾ ਸ਼ੁਰੂ ਕਰ ਦਿੰਦੇ, ਕਿ ਇਹਨਾਂ ਨੂੰ ਕੀ ਇਹਦੇ ਤੇ ਅਗਲਾ ਐਕਸ਼ਨ ਲਿੱਤਾ ਜਾਊਗਾ?
ਅਗਲਾ ਐਕਸ਼ਨ ਬਾਰੇ ਇਹੀ ਆ ਵੀ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ ਜਾਊਗਾ, ਜੋ ਵੀ ਸਰਕਾਰ ਦੀ ਪਾਲਿਸੀ ਹੋਊਗੀ ਐਜ਼ ਪਰ ਗਵਰਨਮੈਂਟ ਗਾਈਡਲਾਈਨ, ਉਹ ਤੇ ਅਗਲਾ ਐਕਸ਼ਨ।